ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਪੈ ਰਿਹਾ ਜੀ ਮੱਠਾ ਮੱਠਾ ਮੀਂਹ ਸਾਡੇ, ਤੇ ਇਹ ਕੀ ਆ ਨਾ ਕਾਣਾ ਮੀਂਹ, ਕਿਤੇ ਕਿਤੇ ਬੱਦਲ ਵਾ ਤੇ ਕਿਤੇ ਕਿਤੇ ਬਿਲਕੁਲ ਸਾਫ਼ ਆ ਉੱਪਰ।
ਕਾਣਾ ਮੀਂਹ। ਐਦਾਂ ਨਹੀਂ ਕਹਿੰਦੇ, ਕਾਣਾ ਮੀਂਹ ਨਹੀਂ ਕਹਿੰਦੇ,
ਸੂਰਜ।
ਹਾਂ,
ਧੁੱਪ ਚੜੀ ਤੇ ਕਾਣਾ ਮੀਂਹ। ਨਿੱਕੇ ਨਿਆਣੇ ਕਹਿੰਦੇ ਹੁੰਦੇ ਧੁੱਪ ਚੜੀ ਤੇ
ਚੱਲ ਜੋ ਵੀ ਹੁੰਦਾ ਹੁੰਦਾ ਕਾਣਾ ਹੀ ਆ ਨਾ।
ਕਾਣਾ ਮੀਂਹ ਕਹਿੰਦੇ ਨਹੀਂ ਆਪਾਂ ਮੀਂਹ ਵੀ ਕਾਣਾ ਮੀਂਹ ਪੈਣ ਡਿਆ ਵਾ, ਵੀ ਇੱਕ ਬੰਨੇ ਧੁੱਪ ਤੇ ਇੱਕ
ਅੱਛਾ,
ਆਂਟੀ, ਜਿੱਦਾਂ ਹੁਣ ਇੱਕ ਪਾਸੇ ਧੁੱਪ ਪੈਣ ਡਈ ਆ ਨਾ, ਇੱਕ ਪਾਸੇ ਮੀਂਹ ਪੈਣ ਡਿਆ, ਉਹ ਜਿਹੜੀਆਂ ਕਿਰਨਾਂ ਮੀਂਹ ਦੇ ਨਾਲ ਟਕਰਾ ਕੇ ਤੇ ਉਹ ਤਿਆਰ ਹੋ ਜਾਂਦੀ ਆ ਪੀਂਘ,
ਬੰਨੇ। ਹੂੰ।
ਅੱਛਾ,
ਸਤਰੰਗੀ।
ਸਤਰੰਗੀ ਪੀਂਘ।
ਠੀਕ ਠੀਕ ਠੀਕ।
ਜਦੋਂ ਸੂਰਜ ਦੀਆਂ ਕਿਰਨਾਂ ਤੋਂ ਇੱਥੇ ਪੈਂਦੀਆਂ ਨਾ ਆ ਕਣੀਆਂ ਤੇ, ਤੇ ਫਿਰ ਸਤਰੰਗੀ ਪੀਂਘ ਪੈ ਜਾਂਦੀ ਹੈ।
ਸਾਨੂੰ ਨਹੀਂ ਇਹ ਗੱਲ ਬਾਰੇ ਪਤਾ।
ਉਹਦਾ ਕੀ ਮਤਲਬ ਹੁੰਦਾ?
ਉਹਦਾ ਮਤਲਬ ਕਿ ਸਤਰੰਗੀ ਮਹਾਰਾਜ ਖੁਸ਼ ਮਜਾਜ ਹੋ ਜਾਂਦੇ ਆ। ਓਦਾਂ ਵੀ ਸਾਨੂੰ ਇੰਨਾ ਪਤਾ ਵਾ।
ਪਤਾ ਕਿਸੇ ਨੂੰ ਕੱਖ ਨਹੀਂ ਗਾ।
ਨਹੀਂ ਪਤਾ ਵਾ, ਪਤਾ ਇੰਨਾ ਕਿਤੇ ਪਰ ਸਤਰੰਗੀ ਪੀਂਘ।
ਬਾਕੀ ਇਹ ਆ ਜੀ ਕਿ ਸਾਡੇ ਲਗਨ ਠੰਡੇ ਆ ਜੀ।
ਆਪਾਂ ਬ- ਬਾਰਿਸ਼ ਵੇਖਣ ਡਏ ਆ।
ਹਾਂਜੀ, ਬਾਰਿਸ਼ ਵੇਖਣੀ ਚਾਹੀਦੀ ਆ ਕੇ।
ਆਹੋ, ਮੈਂ ਅੱਜ ਚੱਪਲ ਲਾਤੀ, ਉਦੋਂ ਡਿੱਗ ਗਈ ਮੀਂਹ ਦੇ ਵਿੱਚ।
ਅੱਛਾ, ਅੱਜ ਤਾਂ ਹੀ ਨੰਗੇ ਪੈਰੀ ਆਉਣ ਡਈ ਆ।
ਆਹ
ਚੱਲ ਚੰਗਾ ਹੋ ਗਿਆ
ਜਿੱਦਣ ਗਲੇ ਨਹੀਂ
ਉਦੋਂ ਬੜੀ ਜ਼ੋਰ ਨਾਲ ਡਿੱਗੀ ਮੈਂ ਤੇ ਮੈਂ
ਲਾਤੀ ਆ ਤੇ।
ਹੂੰ।
ਚੱਪਲ ਲਾਤੀ।
ਜਿੱਦਣ ਗਲੇ ਨਹੀਂ ਪੈਣ ਦੇ ਮੋਟੇ ਮੋਟੇ, ਤੇ ਭੂਆ ਗਲੇ ਚੁਗਣ ਚੱਲ
ਆਹੋ,
ਮੈਂ ਗਲੇ ਲੈਣ ਚਲ ਗਈ,
ਗਈ।
ਚਾਚੀ ਗਲੇ ਚੁੱਕਣ ਗਈ,
ਤੂੰ ਨਹੀਂ
ਹੈਂ?
ਗਲੇ ਚੁੱਕਣ ਗਈ ਚਾਚੀ।
ਗਲੇ ਲੈਣ ਚੱਲ ਗਈ। ਮੈਂ ਗਲੇ ਭਰ ਕੇ ਕੌਲੀ ਲੈ ਕੇ ਆਉਣੀ ਤੇ ਉਹ ਕੌਲੀ
ਮੈਂ
ਉਹ ਕੀ ਕਰਨੇ ਸੀ?
ਮੇਰੀ।
ਫੁੱਫੜ ਨੂੰ ਦੱਸ ਦਿੱਤਾ ਵੀ ਚੰਗੇ ਹੁੰਦੇ ਆ, ਤੇ ਫੁੱਫੜ ਜੀ ਕਹਿੰਦੇ ਵੀ ਮੈਨੂੰ ਵੀ ਦੋ ਇੱਕ ਅੱਧਾ, ਤੇ ਭੂਆ ਦਾ ਇਰਾਦਾ ਵੀ ਕੌਲੀ ਭਰ ਲਿਆ ਵਾ।
ਮੈਂ ਕਿਹਾ ਆਪਾਂ ਖਾਵਾਂਗੇ।
ਤੇ ਉਹ
ਅੱਛਾ,
ਬਹੁਤ ਜ਼ੋਰ ਨਾਲ।
ਨਹੀਂ, ਨਿੱਕੇ ਹੁੰਦੇ ਗਲੇ ਤੇ ਚੱਲ ਚੁੱਕਦੇ ਨਹੀਂ, ਵੱਡੇ ਹੋ ਗਏ ਤੇ ਨਹੀਂ ਹੁਣ।
ਨਹੀਂ ਨਹੀਂ
ਨਹੀਂ, ਮੈਂ ਵੱਡੀ ਹੋ ਕੇ ਚੁਗਿਆ ਨਾ।
ਇਹ ਨਿੱਕੀ ਹੁੰਦੀ ਨੇ ਟਾਈਮ ਨਹੀਂ ਲੱਗਾ ਚੁੱਕਣ ਦਾ।
ਨਹੀਂ, ਆਪਾਂ ਸਾਰਿਆਂ ਨੇ ਚੁਗੇ।
ਆਹੋ, ਉਦੋਂ ਕੰਮ ਦਾ ਬੜਾ ਵਾਕਿਆ ਜ਼ੋਰ ਸੀ ਹਨਾ।
ਉਦੋਂ ਕੰਮ ਦਾ ਬੜਾ ਜ਼ੋਰ ਸੀ।
ਉਲਟ ਕੰਮ ਹੋਣ ਡਏ ਆ।
ਹੁਣ ਵਿਹਲੇ ਆ ਤੇ ਹੁਣ ਚੁਗਣ ਗਏ ਤੇ ਉਹ ਰਾਹ ਦੇ ਵਿੱਚ ਕੌਲੀ ਰਹਿ ਗਈ, ਕੌਲੀ ਕਿਤੇ, ਮੈਂ ਕਿਤੇ, ਚੱਪਲਾਂ ਕਿਤੇ।
ਕਹਿ ਭੂਆ ਕਹਿ ਦਿੰਦੀ ਵਿਚਾਰੀ ਕੇ ਜਿਉਂ ਜੰਮੇ ਬੋਦਿਓ ਲੰਮੇ,
ਬੋਝ ਕੇ ਲੰਮੇ।
ਆਹੋ, ਸੱਚੀ ਇੰਨਾ ਕੰਮ ਕਰ ਕਰਕੇ ਥੱਕ ਗਈ ਹੁਣ
ਸਾਰੀ ਉਮਰ ਕੰਮ ਹੀ ਕਰ ਕਰ ਥੱਕ ਗਏ।
ਸਹੀ
ਤੇ ਨਾ ਬੁੱਧ ਮਰ ਗਈ ਕੰਮ ਕਰ ਕਰਕੇ।
ਆਂਦੀ ਆਂਦੀ ਹੁਣ ਨੀ ਜੀ ਕਰਦਾ ਕੰਮ ਕਰਨ ਨੂੰ।
ਹੁਣ ਤੇ ਕੰਮ ਕਰਕੇ ਤੇ
ਸਹੀ ਗੱਲ ਆ।
ਨਹੀਂ ਭੈਣੇ, ਜਿਹੜੀਆਂ ਖਾਣੀਆਂ ਉਹ ਤੇ ਪਕਾਉਣੀਆਂ ਪੈਣੀਆਂ।
ਨਹੀਂ, ਉਹ ਤਾਂ ਉਹਨੀਆਂ ਕੁ ਪਕਾ ਲਈ ਦੀਆਂ, ਜ਼ਿਆਦਾ ਹੱਦ ਤੋਂ ਵੱਧ ਹੁਣ ਕੰਮ ਨਹੀਂ ਹੁਣ ਹੁੰਦਾ।
ਨਹੀਂ ਨਹੀਂ, ਉਹ ਤੇ ਠੀਕ।
ਓਦਾਂ ਬਲਜੀਤ ਹੁਣ ਚੱਪਲਾਂ ਜਿਹੜੀਆਂ ਮਰਜ਼ੀ ਲਈ ਦੀਆਂ ਨਾ, ਬੇ- ਝੱਟ ਹੀ ਫਲੈਟ ਜੀਆਂ ਹੋ ਜਾਂਦੀਆਂ, ਸਾਫ਼ ਜੀਆਂ ਥੱਲਿਓਂ।
ਆਹ ਵੇਖੋ ਮੇਰੀ ਇਦਾਂ ਦੀ ਆ, ਤਾਂ ਵੀ ਤਿਲਕ ਜਾਂਦੀ।
ਆਹੋ, ਉਹੋ ਹੀ ਨਾ ਹੋ ਜਾਂਦੀਆਂ ਵਾ, ਹੁਣ ਚੱਪਲਾਂ ਇਦਾਂ ਮਹਿੰਗੀਆਂ ਹੋ ਗਈਆਂ ਵਾ।
ਨਹੀਂ, ਹੁਣ ਕੰਪਨੀ ਵਾਲਿਆਂ ਨੂੰ ਆਖੀਏ ਵੀ ਥੱਲੇ ਠਿੰਗਰੇ ਜੇ ਵਾਲੀਆਂ ਬਣਾਓ।
ਉਹ ਆਂਦੇ ਨਾ ਭਾਜੀ, ਪਹਿਲੇ ਸਮੇਂ ਦੇ ਵਿੱਚ ਘੋੜਿਆਂ ਨੂੰ ਖੁਰੀਆਂ ਲਾ ਲਈਏ, ਦਾਪਾ ਲਵਾ ਲਈਏ,
ਅੰਕਲ ਜੀ, ਕਿਸੇ ਨੂੰ ਕੋਈ ਕਹਿਣ ਦੀ ਲੋੜ ਨਹੀਂ,
ਹਾਂ,
ਲਵਾ ਲੈਨੇ ਆ।
ਚੱਪਲਾਂ ਨਵੀਆਂ ਲਿਆਓ ਤੇ ਉਹ ਜਿਹੜੀਆਂ ਘੋੜਿਆਂ ਨੂੰ ਪੈਰਾਂ 'ਚ ਖੁਰੀਆਂ ਲਾਈ ਦੀਆਂ
ਉਹ
ਉਹ ਲਵਾ ਲਓ।
ਉਹ ਲਵਾ ਲਓ ਚੁੱਪ ਕਰਕੇ, ਥੱਲੇ ਨਾਲ ਟਕ ਟਕ ਦੀ
ਲਵਾ ਲਈਏ।
ਅੰਕਲ ਜੀ, ਕੋਈ ਕਾਰਡ ਨਹੀਂ ਕੱਢਦਾ।
ਆਵਾਜ਼ ਆਉਂਦੀ।
ਮੇਰੀ ਸੁਣੋ ਗੱਲ, ਪਹਿਲਾਂ ਆਪਾਂ ਚੱਪਲਾਂ ਲੈਨੇ ਸੀ, ਭਾਵੇਂ ਜੰਜੀਰ ਦੀਆਂ ਲੈਨੇ ਤੇ ਭਾਵੇਂ ਲੈਨੇ ਪੂਜਾ ਦੀਆਂ।
ਹਾਂ
ਹਰ ਰਘਬੀਰ ਦੀਆਂ ਤੇ ਹੁਣ ਹੈਗੀਆਂ ਰਿਲੈਕਸੋ ਦੀਆਂ ਹਨਾ, ਹੁਣ ਤੇ ਫਿਰ ਅੰਗਰੇਜ਼ੀ ਨਾਮ ਚੱਲ ਪਏ, ਉਹ ਤੇ ਜੰਜੀਰ ਹੀ, ਪੂਜਾ ਹੀ
ਜੰਜੀਰੀ ਪੂਜਾ ਆ
ਹਾਂ,
ਹਨਾ, ਤੇ ਪ- ਥਾਂ ਹੀ ਕੱਚੇ ਤੇ ਚੱਪਲਾਂ ਘਸਦੀਆਂ ਨਹੀਂ ਸੀ।
ਇਹ
ਹੁਣ ਥਾਂ ਵਾ
ਸਹੀ ਗੱਲ।
ਓਏ ਅੰਕਲ, ਹੁਣ ਨਾ ਡੱਬੇ ਲੈਣ,
ਪੱਕੇ।
ਹਾਂ
ਉਦੋਂ ਅਸੀਂ ਦੁਕਾਨ ਤੇ ਜਾਣਾ, ਕਹਿਣਾ ਅੰਕਲ ਜੀ ਖਾਕੀ ਚੱਪਲ ਦਿਓ,
ਹਾਂ,
ਹਾਂ ਹਾਂ
ਜਾਂ ਵੀ ਨੀਲੀ ਚਿੱਟੀ, ਜੇ ਨੀਲੀ ਨੀਲੀ ਚਿੱਟੀ
ਚਾਹੇ ਕਹਿਣਾ ਨੀਲੀ ਚਿੱਟੀ ਦਿਓ।
ਨੀਲੀ ਚਿੱਟੀ
ਹੈ ਨਾ,
ਉਹ ਨੀਲੀ
ਇੱਕ
ਤੇ ਜਾਂ ਇੱਕ ਵਿੱਚ ਹਰੀ ਤੇ ਨੀਲੀ ਹੁੰਦੀ ਤੇ ਚਿੱਟੀਆਂ ਹੁੰਦੀਆਂ ਸੀ,
ਚਿੱਟੀ ਹੁੰਦੀ ਸੀ ਹੋਰ ਪੂਜਾ ਦੀ, ਕਹਿਣਾ ਬਾਟਾ ਦੀ, ਹਾਂਜੀ ਹਾਂਜੀ ਬਾਟਾ ਦੀ।
ਟਿਮਕਣੇ ਟਿਮਕਣੇ।
ਟਿਮਕਣੇ ਹੁੰਦੇ
ਹੂੰ।
ਤੇ ਚਾਹੇ ਕਹਿਣਾ ਖਾਕੀ ਚੱਪਲ, ਖਾਕੀ ਚੱਪਲ ਹੁੰਦੀ ਜੰਜੀਰ ਦੀ।
ਏਡੇ ਮੋਟੇ ਮੋਟੇ।
ਅੱਛਾ
ਹਾਂ,
ਤੇ ਮੈਂ ਫਿਰ ਇੱਕ ਦਿਨ ਪੁੱਛਿਆ, ਮੈਂ ਅੰਕਲ ਜੀ ਜਿਹੜੀ ਖਾਕੀ ਚੱਪਲ ਵਾ ਇਹ ਤੁਸੀਂ ਜ਼ਿਆਦਾ ਵੇਚਦੇ ਜੇ, ਚੱਕਰ ਕੀ ਆ? ਆਂਦਾ ਪੁੱਤ ਇਹ ਥੈਲਾ ਇਦਾਂ ਹੀ ਆ ਗਿਆ ਸੀ ਨਿਰਾ ਹੀ ਖਾਕੀਆਂ ਦਾ ਹੀ।
ਅੱਛਾ,
ਤੇ ਇੱਕ ਦੇ ਵਿੱਚ ਆਂਦਾ ਕਾਲੀਆਂ ਨੀਲੀਆਂ ਕਾਲੀਆਂ ਤੇ ਚਿੱਟੀਆਂ ਨੀਲੀਆਂ ਆ ਗਈਆਂ।
ਚਿੱਟੀਆਂ।
ਅੱਛਾ।
ਤੇ ਇੱਕ ਜਾਂਦਾ ਕਿਸਮਾ ਲੈ ਜਾ ਰੰਗ ਆ, ਆਂਦਾ ਮੈਂ ਕਿਹਾ ਕਿ ਖਾਕੀ ਪਾ ਦਿਓ।
ਹੂੰ। ਹੂੰ।
ਉਹਨਾਂ ਦਾ ਪੂਰਾ ਬੋਰਾ ਹੀ ਭਰਦਾ ਖਾਕੀ ਦਾ, ਉਹਨਾਂ ਦਾ ਜਿਹੜਾ ਨਾ ਖਾਕੀ ਬਣਾ ਦਈਦੀ।
ਪਤਾ ਹੈ?
ਅੱਛਾ।
ਨਹੀਂ, ਹੁਣ ਜਿੱਦਾਂ ਦੇ ਬੰਦੇ ਹੋ ਗਏ ਉਦਾਂ ਦੀਆਂ ਜੁੱਤੀਆਂ ਹੋ ਗਈਆਂ, ਉਦਾਂ ਦੇ ਨਾਂ ਹੋ ਗਏ ਜੁੱਤੀਆਂ ਦੇ।
ਹੁਣ ਤੇ ਅੰਕਲ ਫੈਸ਼ਨ ਲੈਵਲ ਕੰਮ ਹੋ ਗਿਆ। ਲੋਕੀ ਦੁਕਾਨਦਾਰ ਨੂੰ ਜਾ ਕੇ ਪਜਲ ਕਰਦੇ ਕਿ ਐਦਾਂ ਦੀ ਚੱਪਲ ਦੇ ਆ ਮੈਂ ਵੇਖੀ ਓ ਇਹਦੇ ਉੱਤੇ
ਹਾਂ।
ਹਾਂ, ਤੇ ਇੰਸਟਾਗ੍ਰਾਮ ਤੇ
ਇੰਸਟਾਗ੍ਰਾਮ ਤੇ ਵੇਖੀ ਓ, ਆ ਮੈਂ ਫਲਾਣੇ ਫੋਨ ਤੇ ਵੇਖੀ ਓ।
ਹੂੰ।
ਉਹ ਪਹਿਲਾਂ ਫੋਟੋ ਵਿਖਾਲਦੇ ਆ, ਉਹ ਵਿਚਾਰੇ ਫਿਰ ਸੋਚ ਸਾਜ ਕੇ ਫਿਰ ਕਹਿਣਗੇ ਬੀਬੀ ਇਹ ਤੇ
ਹੂੰ।
ਕਈ ਵਾਰੀ ਤਾਂ ਲੱਭਦੀਆਂ ਨਹੀਂ ਉਹ।
ਕਈ ਵਾਰ ਤਾਂ ਲੱਭ ਕਹਿਣਾ ਬੀਬੀ ਕੋਈ ਨਹੀਂ, ਇਹ ਹਜੇ ਆਈ ਨੀ ਗੀ, ਤੂੰ ਏਦਾਂ ਕਰ ਇਹਦੇ ਨਾਲ ਦੀ ਸੇਮ ਕੰਪਨੀ ਦੀ ਆਹ ਵੇਖ ਚੱਪਲ,
ਹੂੰ। ਅੱਛਾ। ਆ ਇਹ ਤੋਂ ਹਾਲ ਕੱਖ ਵੀ ਨਹੀਂ, ਇਹਦਾ ਸਿਰਾ ਹੀ ਉਹ
ਇਹ ਤੋਂ ਵਧੀਆ ਹੀ ਓਏ।
ਨਹੀਂ ਤੇ ਭਾਜੀ, ਜਦੋਂ
ਆਹੋ
ਆ ਸਿਰਾ ਹੀ।
ਬਿਸਕੁਟ ਲੈਣ ਜਾਈਦਾ ਤੇ ਕਹੀਦਾ ਕਾਕੇ ਵਾਲੇ ਬਿਸਕੁਟ ਦੇ,
ਆਹੋ, ਪਾਰਲੇ ਜੀ ਕਹਿਣਾ
ਆਹੋ।
ਹਨਾ, ਕਾਕੇ ਦੀ ਜਿੱਥੇ ਫੋਟੋ ਦੀ ਪਾਰਲੀ ਚ ਉੱਥੇ
ਕਾਕੇ ਵਾਲੇ ਬਿਸਕੁਟ ਦੇ।
ਆ ਬਿਸਕੁਟ
ਕਾਕੇ ਦੀ ਫੋਟੋ ਤੇ ਕਹਿਣਾ ਕਾਕੇ ਦੇ ਬਿਸਕੁਟ ਦੇ, ਕਾਕੇ ਵਾਲੇ,
ਹਾਂ, ਮੰਮੀ ਸਾਡੀ ਹਜੇ ਤੱਕ ਕਹਿੰਦੀ ਕਾਕੇ ਵਾਲੇ ਬਿਸਕੁਟ।
ਕਾਕੇ ਵਾਲੇ,
ਕਾਕੇ ਵਾਲੇ,
ਕਾਕੇ ਵਾਲੇ ਬਿਸਕੁਟ ਉਹਦਾ
ਆਹੋ,
ਹਨਾ, ਕਾਕੇ ਸਵਾਦ ਵੀ ਲੱਗਦੇ ਸੀ ਉਦੋਂ, ਚੀਜ਼ਾਂ ਹੀ ਲੱਗ ਗਈ।
ਸਵਾਦ ਵੀ ਲੱਗਦੇ ਸੀ। ਹੂੰ।
ਹੁਣ ਤੇ ਚੀਜ਼ਾਂ 'ਚ ਸਵਾਦ ਹੀ ਨਹੀਂ ਹੈਗਾ ਤੇ ਹੁਣ ਤੇ ਚੀਜ਼ਾਂ ਵੀ
ਬਈ ਗੱਲ ਸਹੀ ਗੱਲ ਆ।
ਉਦੋਂ
ਉਦਾਂ ਦੀਆਂ।
ਉਹ ਆ ਉਦੋਂ ਇਹ ਆ ਵੀ ਕੱਦੂ ਬਣਾ ਲਓ ਤੇ ਕਿੰਨਾ ਸੋਹਣਾ ਵਧੀਆ ਲੱਗਦਾ
ਖਾਦਾਂ ਨਹੀਂ ਨਾ ਇੰਨੀਆਂ ਪੈਂਦੀਆਂ ਜਿੰਨੀਆਂ ਹੁਣ ਖਾਦਾਂ ਪੈਂਦੀਆਂ।
ਉਦੋਂ ਰਸ ਜਿਹੜੇ ਹੁੰਦੇ ਸੀ ਕਿੱਦਾਂ ਗਲਦੇ ਨਹੀਂ ਪਾਣੀ
ਸੀ। ਸਬਜ਼ੀਆਂ।
ਹੁਣ ਅੰਕਲ ਜੀ ਇੱਕ ਦਿਨ ਨਾ ਅਸੀਂ ਬਲਜੀਤ ਆਂਦੇ ਕਿ ਬਤਾਊਂ
ਉਹਦੇ ਵਿੱਚ ਪਾ ਕੇ, ਹੁਣ ਤੇ ਫੁੱਸ ਕੇ ਡਿੱਗ ਜਾਂਦੇ ਵਿੱਚ ਹੀ।
ਬੇਕਿੰਗ ਸੋਡਾ ਪਾ।
ਖਾਣੇ ਆ,
ਆਹੋ।
ਹਾਂ।
ਅੱਜ ਰੇੜੇ ਵਾਲਾ ਭਾਈ ਆਇਆ ਤੇ ਅਸੀਂ ਬਤਾਊਂ ਲੈ ਲਏ ਉੱਥੇ।
ਅੱਛਾ।
ਸਵੇਰੇ ਸਵੇਰੇ ਦੀ ਗੱਲ ਆ, ਸਵਖਤੇ ਦੀ, ਅੱਠ ਸਾਢੇ ਕੁ ਅੱਠ ਵਜੇ।
ਅੱਠ ਕੁ ਵਜੇ ਲਏ।
ਹਾਂ।
ਤੇ ਉਦੋਂ ਵੀਡੀਓ ਦਾ ਜ਼ੋਰ ਜ਼ਿਆਦਾ ਸੀ ਤੇ ਸਾਡੇ ਕੋਲ ਦੁਪਹਿਰੇ ਬਣੀ ਨਹੀਂ ਸਬਜ਼ੀ, ਤੇ ਮੈਂ ਕਹਿੰਦੀ ਰਾਤ ਨੂੰ ਬਣਾਈ ਏ।
ਰਾਤ ਵੀ ਨੀ, ਰਾਤ ਮੈਂ ਵੇਖਿਆ, ਰਾਤ ਰਾਤ ਉਹ ਸਾਰੇ ਸੜ
ਤੇ ਉਹ ਜੋ ਰਾਤ ਨੂੰ ਕੱਟਣ ਲੱਗੇ ਨਾ, ਜੋ ਸਵੇਰੇ ਉਦੋਂ ਬੜੇ ਵਧੀਆ ਸੀ, ਸ਼ਾਮ ਨੂੰ ਪੂਰੇ ਗਲ ਗਏ ਵਿੱਚੋਂ,
ਹਾਂ। ਹਾਂ। ਗਲ ਗਏ?
ਗਲੇ ਨਹੀਂ, ਨਹੀਂ ਗਲੇ ਨਹੀਂ, ਉੱਪਰਲੀ ਜਿਹੜੀ ਸਕਿਨ ਸੀ ਨਾ ਸਾਰੀ ਸੜ ਗਈ ਐ, ਪਤਾ ਨਹੀਂ ਜਿੱਦਾਂ ਉਹਨਾਂ ਨੂੰ ਕੀ
ਗਲ ਗਏ, ਕਾਲ ਲਾਲ ਲਾਲ ਹੋ ਗਏ, ਉਹ ਵੀ ਖਰਾਬ ਹੋ ਗਏ।
ਇਹ ਉਹ ਧੁੱਪ ਚ ਹੁੰਦੇ ਆ, ਧੁੱਪ ਦੇ ਵਿੱਚ ਪਏ
ਹੋਇਆ ਹੁੰਦਾ।
ਚਾਚੀ
ਨਹੀਂ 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 ਨਹੀਂ
ਰਹਿੰਦੇ।
ਧੁੱਪ ਚ
ਨਹੀਂ ਨਹੀਂ, ਧੁੱਪ ਚ
ਹਾਂ।
ਨਹੀਂ, ਉਹ ਨਿਰਾ ਹੀ ਕੈਮੀਕਲ ਹੀ, ਜੇ ਕਿਤੇ ਖਾ ਲੈਂਦੇ ਤਾਂ ਫੁੜਕ ਜਾਣਾ ਕਿਸੇ ਨਾ ਵੀ
ਨਹੀਂ। ਉਹਨੂੰ ਉਹਨੂੰ ਪਤਾ ਕੀ ਗੱਲ, ਉਹਨੂੰ
ਹਾਂ।
ਨਹੀਂ,
ਨਿਰੀ ਜ਼ਹਿਰ ਹੀ ਚੜੀ ਸੀ ਤੇ
ਜ਼ਹਿਰ ਹੀ
ਹੂੰ।
ਜੈ
ਜੋ ਤਰ੍ਹਾਂ ਚੰਗਾ ਹੋ ਗਿਆ, ਰੱਬ ਨੇ ਕਾਲੇ ਕਰ ਦਿੱਤੇ।
ਨਹੀਂ ਕੀਤਾ। ਹਾਂ,
ਹਾਂ,
ਨਾ ਹੁੰਦੇ ਤਾਂ ਖਰਿਆ ਤੁਸੀਂ ਉਹ ਜੇ ਕੱਲ ਅਗਲੇ ਦਿਨ ਕਾਲੇ ਹੁੰਦੇ ਤੇ ਤੁਸੀਂ ਬਣਾ ਕੇ ਰਾਤ ਨੂੰ ਖਾ ਲੈਣੇ।
ਖਾ ਲੈਣੇ।
ਉਹਦੀ ਸਕਿਨ ਜਿੱਦਾਂ ਆਹ ਸੂਟ ਨਹੀਂ ਮੇਰਾ, ਉਹਦੀ ਸਕਿਨ ਸੜ ਗਈ ਉੱਪਰੋਂ ਸਾਰੀ।
ਪਤਾ ਕੀ, ਉਹ ਬਤਾਊਆਂ ਤੇ ਅਸਰ ਪੈ ਗਿਆ ਸਾਰਾ।
ਇਹ ਜਾਂਦੀ ਲੱਗਣੀ ਸੀ ਕਿਉਂਕਿ ਜਿਆਦੀ ਬਤਾਊਆਂ ਦੀ ਸ਼ੌਕੀਨ ਇਹੋ ਜਿਹੀ ਖਾਂਦੀ ਜ਼ਿਆਦਾ ਇਹੋ ਹੀ ਆ।
ਕਾਰਨ ਪਤਾ ਕੀ ਹੈ ਪੁੱਤ? ਗੱਲ ਇਹ ਆ ਵੀ ਹਰ ਇੱਕ ਚੀਜ਼ ਮਨੁੱਖ ਜਿਹੜਾ ਦਵਾਈਆਂ ਤੇ ਚੱਲਣ ਡਿਆ, ਮਾਲ ਡੰਗਰ ਦਵਾਈਆਂ ਤੇ ਚੱਲਣ ਡਿਆ, ਸਬਜ਼ੀਆਂ ਦੇ ਉਹ ਸਪਰੇਅ ਤੋਂ ਬਗੈਰ ਤੇ ਹੁੰਦੀ ਕੋਈ ਨਹੀਂ।
ਚੱਲਣ ਡਿਆ, ਚੱਲਣ ਡਿਆ। ਹੁੰਦੀ ਨਹੀਂ।
ਹਾਂ।
ਕੀ ਆ ਪੱਠੇ ਬੀਜੀ ਦੇ ਤੇ ਪੱਠਿਆਂ ਨੂੰ ਵੀ ਕਦੀ ਸਪਰੇਅ ਸੁਣੀ ਆ?
ਕਿੰਨੀਆਂ ਦਵਾਈਆਂ ਸੁੰਡੀਆਂ ਪੈ ਜਾਂਦੀਆਂ ਬਰਸਨਾ ਹਾਂ।
ਇਹਨਾਂ ਨੂੰ ਸਪਰੇਵਾਂ ਕਰੀ ਦੀਆਂ ਤੇ ਫੇਰ ਇਹ ਕਿਤੇ ਜਾ ਕੇ ਪੱਠੇ ਹੁੰਦੇ ਆ, ਹੁੰਦੇ ਹੀ ਨਹੀਂ।
ਸਾਡੇ ਨਾ ਭਾਜੀ ਉਹਦੇ ਨਾਲ ਦੇ ਵਿੱਚ ਭਿੰਡੀਆਂ ਦੇ ਵਿੱਚ ਚਲਾਈ ਹੋ ਗਈ ਤੇ ਮੈਂ ਕਿਹਾ ਸਾਗ ਬਣਾਉਂਦੀ ਆ, ਉਹ ਐਡੀਆਂ ਲੰਮੀਆਂ ਹਰੇ ਰੰਗ ਦੀਆਂ ਸੁੰਡੀਆਂ ਪੱਤਿਆਂ ਦੇ ਵਿੱਚ ਲਪੇਟੀਆਂ।
ਅੱਛਾ।
ਆਹ ਤੇ ਉਹ ਮੁੜ ਕੇ ਅੰਦਰ ਪੁੱਟ ਕੇ ਸੁੱਟੀ ਆ ਕੇ ਕਿੱਦਾਂ ਨਾ।
ਤੇ ਅੱਗੇ ਚੜਾਈ ਨੂੰ ਕਿੱਥੇ ਹੁੰਦੀਆਂ ਸੁੰਡੀਆਂ? ਬਾਥੂ ਬਾਥੂ
ਅੰਕਲ ਹੁਣ ਤੇ ਉਹ ਗੱਲ ਸਪਰੇਅ ਤੋਂ ਬਿਨਾਂ ਹੁੰਦਾ ਹੀ ਕੁਛ ਨਹੀਂ।
ਪਤਾ
ਤੋੜਨੇ, ਚੜਾਈ ਤੋੜਨੀ ਤੇ ਵਿੱਚ ਆ ਪੱਤਾ ਗੋਭੀ ਦਾ ਇੱਕ ਫੁੱਲ ਪਾ ਲੈਣਾ, ਧੋ ਕੇ ਤੇ ਚੱਲ ਸਾਗ ਬਣ ਜਾਣਾ।
ਫੁੱਲ ਪਾ ਲੈਣਾ, ਸਾਗ ਬਣਨਾ ਹੁਣ ਕਿੱਥੋਂ ਤੇ।
ਅੰਕਲ ਜੀ, ਹੁਣ ਜਿਹੜੀਆਂ ਜ਼ਮੀਨਾਂ ਵਾ ਉੱਤੋਂ ਉੱਤੋਂ ਖੱਦੀਆਂ ਹੋ ਗਈਆਂ, ਖੱਦੀਆਂ ਹੋ ਗਈਆਂ ਦਵਾਈਆਂ ਪੈ ਪੈ ਕੇ, ਤੇ ਜਿਹੜੀ ਥੱਲੇ ਜ਼ਮੀਨ ਆ ਨਾ ਉਹ ਸਖਤ ਹੋ ਗਈ ਇੱਟੇ ਵਰਗੀ, ਹਲੇ ਤੱਕ ਕਹੀ ਨਹੀਂ ਵੱਜਦੀ।
ਪੁੱਤ, ਸਾਰੀ ਜ਼ਮੀਨ ਅਸੀਂ ਆਪਣੇ ਹੱਥੀਂ ਜ਼ਹਿਰ ਬਣਾਤੀ ਆ।
ਬਸ।
ਬਣਾਤੀ ਬਣਾਤੀ।
ਕੋਈ ਜ- ਮਤਲਬ ਕਿ ਸਪਰੇਅ ਤੋਂ ਬਗੈਰ, ਦਵਾਈ ਤੋਂ ਬਗੈਰ ਕੋਈ ਫਸਲ ਹੁੰਦੀ ਨਹੀਂ।
ਪਾਪਾ ਦਵਾਈਆਂ।
ਨਹੀਂ ਤੇ ਭਾਜੀ ਉਹ ਪੈਲੀ ਚ ਪਾਣੀ ਦਓ ਤੇ ਉਹ ਸਵੇਰੇ ਵੇਖੇ ਚਿੱਟੀ ਚਿੱਟੀ ਪੈਲੀ ਹੋ ਜਾਂਦੀ ਆ ਤੇ ਉਹ ਸਾਰਾ ਅਸਰ ਉੱਤੇ ਆ ਜਾਂਦਾ ਵਾ।
ਹੂੰ।
ਸਾਰੀ ਜ਼ਮੀਨ ਹੀ ਮੈਂ ਤੁਹਾਨੂੰ ਦੱਸ ਦਿੱਤਾ ਵੀ ਅਸੀਂ ਜ਼ਹਿਰ ਬਣਾਤੀ ਆ।
ਹੂੰ।
ਤੇ ਉਹ ਜ਼ਹਿਰ ਜਿਹੜੀ ਆ ਉਹ ਸਾਡੇ ਅੰਦਰ ਹੀ ਜਾਣ ਡਈ।
ਸਾਡੇ ਅੰਦਰ ਜੇ ਬੰਦਾ ਤਦੇ ਉਂਗਲਾਂ
ਕਣਕ ਦਾ ਬੀਜ ਅਸੀਂ ਪਾਉਂਦੇ, ਪਹਿਲਾਂ ਦਵਾਈਆਂ ਲਾਉਨੇ ਆ, ਵਿੱਚੇ ਖਾਦਾਂ, ਵਿੱਚੇ ਦਵਾਈਆਂ ਪਾ ਕੇ ਫਿਰ ਕਣਕ ਬੀਜਦੇ ਆ।
ਤਦੇ ਤੇ ਇੰਨੀਆਂ ਬਿਮਾਰੀਆਂ ਲੱਗੀਆਂ।
ਹੂੰ
ਮਗਰੇ ਕੋ ਇੱਕੀਆਂ ਦਿਨਾਂ ਬਾਅਦ ਪਾਣੀ ਲਾ ਕੇ ਨਾਲ ਹੀ ਸਪਰੇਅ, ਤੇ ਜੇ ਨਹੀਂ ਜਮੀ ਜੁਮੀ ਮਰੀ ਦੁਬਾਰਾ ਫੇਰ ਸਪਰੇਅ।
ਸਪਰੇਅ ਕਰ ਦਿੰਦੀ।
ਹੂੰ।
ਆਪਾਂ ਲਾਲਚ ਨੂੰ ਪੈ ਜਾਂਦੇ ਕਿ ਜ਼ਿਆਦਾ ਚੀਜ਼ ਬਣ ਜੂਗੀ ਤੇ ਪਤਾ ਨਹੀਂ ਇਹਦੇ ਨਾਲ ਨੁਕਸਾਨ ਹੋਣਾ ਵਾ।
ਹਾਂ, ਤੇ ਮੁੜ ਕੇ ਕੀ ਆ ਵੀ ਭੜੋਲੇ 'ਚ ਆਉਂਦੇ ਆ, ਕਣਕ ਪਾਉਂਦੇ ਆ, ਨਾਲ ਹੀ ਥੱਲੇ ਗੋਲੀਆਂ ਰੱਖਦੇ ਆ ਆਪਾਂ, ਤੇ ਉਹ ਜਿਹੜਾ ਅਸਰ ਗੋਲੀਆਂ ਦਾ ਵਾ ਇੰਨਾ ਬੰਦ
ਰੱਖਦੇ ਰੱਖਦੇ।
ਉਹ ਕਣਕ 'ਚ ਜਾਣਾ, ਵਿੱਚ ਹੀ ਰਹਿਣਾ
ਰਹਿਣਾ ਤੇ ਉਹ ਵਿੱਚ ਹੀ ਜਾਣਾ ਤਾਂ।
ਹੂੰ।
ਗੈਸ ਦੇ ਵਿੱਚ।
ਹਾਂ, ਅਸੀਂ ਕਿਹੜਾ ਉਹਨੂੰ ਆਪ ਧੋ ਕੇ ਕਹਿੰਦੇ ਵੀ ਧੋ ਕੇ ਭਿਆਈਏ, ਐਦਾਂ ਹੀ ਚੱਕੀ ਤੇ ਬੋਰਾ ਭਰਦੇ, ਉਹਨੂੰ ਆਖੀ ਆਖੇ ਪੀਣ ਕਰ ਲੈ।
ਸਾਡਾ ਹੀ ਦਾ।
ਕਰ ਲਓ।
ਹੁਣ ਤਾਂ ਇੰਨੇ ਸੋਹਲ ਹੋ ਗਏ, ਪੀਣ ਵੀ ਨਹੀਂ ਹੁੰਦਾ ਆਪਣੇ ਕੋਲ।
ਹਾਂ ਕਰ। ਤੇ ਹੁਣ ਪੁਰਾਣੀ ਕਣਕ ਤੋਂ ਦੋ ਦੋ ਵਾਰੀ ਦਵਾਈਆਂ ਲਾਤੀਆਂ।
ਹਾਂ, ਜਾਂ ਤੇ ਫਿਰ ਦਵਾਈ ਰੱਖੀਏ ਜਾਂ ਤੇ ਉਹਨੂੰ ਧੋ ਲੋ, ਧੋ ਕੇ ਕਣਕ ਨੂੰ ਸੁਕਾ ਕੇ।
ਜਿਹੜੀ ਪਹਿਲੀ ਕਣਕ ਧੋ ਲੋ ਤੇ ਪਰ ਅਸਰ ਤੇ ਉਹਦੇ ਅੰਦਰ ਚਲ ਗਿਆ।
ਅਸਲ ਚੱਲ।
ਨਹੀਂ ਚਲੋ ਫਿਰ ਵੀ ਧੋ ਲਏ ਕਣਕ ਨੂੰ।
ਹੂੰ।
ਹੁਣ ਸਿਸਟਮ ਆ ਗਿਆ ਵੀ ਲੋਕਾਂ ਨੇ ਘਰਾਂ ਦੇ ਜਿਹੜੇ ਡਰਮ ਖਾਲੀ ਕਰਕੇ ਹਵੇਲੀਆਂ ਚ ਰੱਖਤੇ ਆ,
ਹਾਂ,
ਹਾਂ।
ਤੇ ਜਿਹੜੀ ਕਣਕ ਵਾ ਸਾਰੀ ਚੱਕੀਆਂ ਤੇ ਸੁੱਟ ਦਿੱਤੀ ਆ।
ਚੱਕੀਆਂ ਤੇ ਆ ਸਾਡੇ ਪਿੰਡ ਤੇ ਇਦਾਂ ਹੀ
ਕਿਉਂ?
ਸਾਡੇ ਪਿੰਡ ਚੱਕੀਆਂ ਤੇ ਸੁੱਟਤੀ ਆ, ਜਦੋਂ ਕਿਸੇ ਦਾ ਆਟਾ ਮੁੱਕ ਗਿਆ।
ਉਹ ਡਰਮਾਂ ਦੇ ਡਰਮ ਉੱਥੇ ਲੱਗੇ ਆ, ਡਰ- ਉੱਥੇ ਡਰਮ ਭਰੇ ਪਏ ਆ। ਜਦੋਂ
ਹਾਂ।
ਤੇ ਆਟਾ ਚੱਕੀ ਤੋਂ ਲਿਆਉਣਾ।
ਆਟਾ ਮੁੱਕ ਗਿਆ ਵੀ ਉਹਨਾਂ ਨੇ ਆ- ਆਪਣਾ
ਉੱਥੋਂ ਆਟਾ ਲੈ ਆਉਣਾ।
ਉੱਥੋਂ ਆਟਾ ਲਈ ਆਉਣਾ ਆਪਣਾ।
ਚਲੋ ਸਵੇਰੇ ਆਪਾਂ ਵੀ ਦੇ ਆਈਏ।
ਨਾ ਭਾਈ।
ਖਾ ਕਣਕ ਚੱਕੀ ਤੇ ਖੜਨ ਦਾ ਵੀ ਜੱਬ ਮੁੱਕ ਗਿਆ।
ਆਹ
ਆਂਟੀ ਨਹੀਂ, ਮੈਨੂੰ ਤੇ ਕਣਕ ਤੋਂ ਬਗੈਰ ਸਿਦਕ ਨਹੀਂ ਹੁੰਦਾ। ਜੇ ਕਿਤੇ ਮੇਰਾ ਸਟੋਰ ਵੱਡਾ ਹੁੰਦਾ ਨਾ, ਸਭ ਤੋਂ ਪਹਿਲਾਂ ਰਿਜਕ ਨੂੰ ਪਹਿਲ ਵਾ।
ਹਾਂ।
ਮਾਸਾ ਕੁ ਰੋਟੀ ਖਰਾਬ ਹੋਵੇ, ਦਾਣੇ ਖਰਾਬ ਹੋਵੇ, ਮੇਰੇ ਦਿਲ ਨੂੰ ਕੁਛ ਹੁੰਦਾ, ਸਿੱਧੀ ਗੱਲ ਵਾ।
ਹੂੰ
ਮੈਨੂੰ ਹੋਰ ਕਿੱਦਾਂ ਤੇ ਪਤਾ ਨਹੀਂ, ਭਾਵੇਂ ਕੋਈ ਸਬਜ਼ੀ ਆ, ਭਾਵੇਂ ਦਾਣੇ ਆ, ਚੌਲ ਆ, ਰਿਜਕ ਖਰਾਬ ਕਰਨ ਨੂੰ ਮੇਰਾ ਜੀ ਪਤਾ ਨਹੀਂ ਕਿਹੜੀਆਂ ਮੁੱਦਤਾਂ ਨਾਲ ਮਿਲਿਆ ਵਾ।
ਹੂੰ
ਉਹ ਤਾਂ ਔਖੇ ਬਹੁਤ, ਰੋਟੀ ਜਿਹੜੀ ਆ ਕਮਾਉਣੀ ਬਹੁਤ ਔਖੀ ਆ।
ਹੂੰ
ਦਾਣੇ ਵੀ ਕੱਢ ਕੇ ਬਾਹਰ ਸੁੱਟ ਦੇਣੇ ਆ। ਕਈ ਲੋਕ ਨਾ ਡੰਗਰਾਂ ਵਾਲੇ ਕਮਰੇ 'ਚ ਭੜੋਲਾ ਰੱਖ ਦਿੰਦੇ ਆ, ਮੈਨੂੰ ਨਹੀਂ ਚੰਗਾ ਲੱਗਦਾ।
ਹੂੰ।
ਫੇਰ ਕੀ ਘੱਟਾ ਪੈਂਦਾ ਤੇ ਪੈ ਜੇ, ਪਰ ਮੈਂ ਜੇ ਕਿਤੇ ਮੇਰਾ ਸਟੋਰ ਵੱਡਾ, ਮੈਂ ਉੱਤੇ ਰੱਖਿਆ ਵਾ ਕੋਠੇ ਤੇ।
ਆਹੋ।
ਜੇ ਸਟੋਰ ਵੱਡਾ ਨਾ, ਮੈਂ ਥੱਲੇ ਰੱਖਣਾ ਸੀ ਇਹਨੂੰ।
ਹੂੰ ਹੂੰ। ਆਹੋ, ਉਹ ਤੇ ਹੈ ਹੀ ਆ, ਪਰ ਸਾਡੇ ਚੱਕੀ ਤੇ ਹੀ ਆ ਦਾਣੇ ਸਾਰਿਆਂ ਲੋਕਾਂ ਦੇ। ਹੁਣ ਨਹੀਂ, ਅਸੀਂ
ਤੁਹਾਡੇ ਵੀ?
ਨਾ ਨਾ, ਸਾਡੇ ਤੇ ਡਰਮ ਭਰਿਆ ਪਿਆ ਤੇ।
ਸਾਡਾ ਤੇ ਡਰਮ ਆ ਬਾਹਰ ਸਾਡਾ ਦਸਾਂ ਕੁਇੰਟਲਾਂ ਦਾ ਹੈਗਾ ਨਾ ਡਰਮ,
ਨਾ।
ਅੱਠਾਂ
ਤੇ ਇੱਕ ਨਿੱਕਾ ਰੱਖਿਆ ਚਾਰ ਕੁਇੰਟਲ ਦਾ ਵੱਖਰਾ ਵਿੱਚ ਬੀ ਵਾਲੀ।
ਨਹੀਂ, ਅੱਠਾਂ ਕੁਇੰਟਲਾਂ ਦਾ ਸਾਡਾ ਭੜੋਲਾ ਵਾ।
ਹੂੰ
ਦੋ ਤਿੰਨ ਕੁਇੰਟਲ ਸਾਡੀ ਬਾਹਰ ਪਈ ਆ, ਉੱਤੇ ਹੀ ਪਈ ਆ ਕੋਠੇ ਤੇ।
ਹੂੰ
ਜਦੋਂ ਮਰਜ਼ੀ ਆਪਾਂ ਕੱਢ ਕੇ ਪਿਆ ਲੈਣੀ। ਹੁਣ ਮੇਰਾ ਇਰਾਦਾ ਫੇਰ ਪੀਣ ਕਰਿਆ ਕਰਾਂ। ਇਹ ਜਦੋਂ ਦਾ ਇਸ ਚੱਕਰਾਂ 'ਚ ਪਏ ਨਾ, ਪੀਣ ਮੈਂ ਵੀ ਘੱਟ ਕਰਨ ਲੱਗ ਪਈ ਆ।
ਹੂੰ ਹੂੰ।
ਤੇ ਪਿੱਛੇ ਜੇ ਨਾ ਅਸੀਂ ਕਣਕ ਘਲਾਉਣੀ ਸੀ ਤੇ ਮੰਮੀ ਨੇ ਮੈਨੂੰ ਰੋ ਮੈਨੂੰ ਨਾ ਘੜੀ ਮੁੜੀ ਕਹਿਣਾ, ਬੇਬੀ ਕਣਕ ਚੈੱਕ ਕਰ ਲੈਣੀ, ਬੇਬੀ ਕਣਕ ਚੈੱਕ ਕਰ ਲੈਣੀ। ਮੈਂ ਕਿਹਾ ਮੰਮੀ ਤੁਸੀਂ ਐਵੇਂ ਇਸ ਤਰ੍ਹਾਂ ਕਰਦੇ ਰਹਿੰਦੇ, ਏਦਾਂ ਘਲਾ ਦੇਣੀ, ਉਹ ਕਰ ਦਿੰਦੇ, ਛਾਣ ਦਿੰਦੇ।
ਹੂੰ
ਲੈ ਵੀ ਮੰਮੀ ਕੋ ਉੱਠਿਆ ਨਾ ਜਾਵੇ, ਬਿਮਾਰ ਹੈਗੇ ਸੀ।
ਹੂੰ।
ਕੋਠੇ ਤੇ ਚੜ੍ਹ ਕੇ ਬੋਰੀ ਢੇਰੀ ਲਾਈ, ਸਾਰੀ ਕਣਕ ਵੇਖੀ, ਚਾਰ ਬੋਰੀਆਂ ਨਿਕਲੀਆਂ ਬੋਰੀ ਚੋਂ।
ਅੱਛਾ।
ਤੇ ਮੰਮੀ ਕਹਿੰਦੀ ਵੀ ਕੰਮ ਹੋ ਹੀ ਜਾਣਾ ਸੀ
ਹੂੰ।
ਤੇ ਨਾਲੇ ਵੇਖਿਆ ਪਹਿਲਾਂ ਆਟਾ ਛਾਨੀ ਦਾ ਤੇ ਕਿੰਨਾ ਕਿੰਨਾ ਸੂੜਾ ਨਿਕਲਦਾ ਹੁੰਦਾ ਤੇ ਹੁਣ ਆਟੇ 'ਚ ਸੂੜਾ ਨਹੀਂ ਨਿਕਲਦਾ।
ਏਦਾਂ ਦੇ ਤੇ ਹੁਣ ਸਾਡੇ ਕੰਮ ਹੋ ਗਏ। ਹੁਣ ਤਾਂ ਸੂੜਾ ਹੀ ਨਹੀਂ ਨਿਕਲਦਾ।
ਹੁਣ ਨੀ ਸੂੜਾ ਨਿਕਲਦਾ, ਹੁਣ ਤਾਂ ਡਾਕਟਰ ਵੀ ਕਹਿੰਦੇ ਆ ਵੀ ਸੂੜੇ ਵਾਲੀ ਰੋਟੀ ਖਾਓ।
ਹੁਣ ਰੋਟੀ ਖਾਓ।
ਹਾਂ, ਉਹ ਛਿਲਕੇ ਲਾ ਦਿੰਦੇ ਉੱਤੋਂ।
ਛਿਲਕਾ ਲੱਥ ਜਾਂਦਾ ਜਾਂ ਤਾਂ ਹੀ ਜ਼ਿਆਦਾ ਚਿੱਟੀਆਂ ਰੋਟੀਆਂ, ਜ਼ਿਆਦਾ ਬਰੀਕ ਆਟਾ।
ਮੈਦਾ ਬਣ ਜਾਂਦਾ।
ਯਾਰ ਮੈਂ ਚੱਕੀ ਲੈ ਆਉਣੀ ਆ ਘਰੇ ਹੀ।
ਹੂੰ।
ਆਹੋ ਕਰੇ।
ਹੋਰ
ਸਾਡੇ ਪਿੰਡ ਲਿਆਂਦੀ ਆ, ਸਾਡੇ ਆਪਣੇ ਫੌਜੀ ਆ ਉਹ ਹਰਜੀਤ ਡੈਡੀ ਬਲਜੀਤ ਹੋਣਾ ਨੇ,
ਚਾਰ ਪੰਜ ਹਜ਼ਾਰ ਦੀ ਆਉਣੀ।
ਹੂੰ।
ਬਲਜੀਤ ਹੋਣਾ ਚੱਕੀ ਲਿਆਂਦੀ ਆ ਨਾ।
ਆਹ ਲਿਆਂਦੀ ਉਹਨਾਂ ਨੇ, ਉਹ ਦਾਣੇ ਪਾ ਦੇਣੇ ਉਹਨਾਂ ਨੇ ਪੀਹ
ਉਹ ਆਪਣੇ ਨੇ।
ਆ।
ਛੋਟ ਛੋਟੀਆਂ ਚੱਕੀਆਂ।
ਨਹੀਂ, ਆਸਤੇ ਆਸਤੇ। ਨਾ ਨਾ,
ਹਰਦੀਪ ਫੌਜੀ ਹੋਣਾ ਨੇ।
ਨਹੀਂ, ਬਾਜ਼ਾਰੀ ਵੀ
ਬੱਤੀ ਤੇ ਆ,
ਨਾ ਮਸ਼ੀਨ ਵਾ।
ਮਿਲ ਜਾਂਦੀ ਹਾਂ, ਬੱਤੀ ਤੇ ਬੱਤੀ ਤੇ
ਬੱਤੀ ਮਸ਼ੀਨ ਵਾ।
ਨਹੀਂ, ਉਹ ਤੇ ਮਸ਼ੀਨ ਨਾਲ ਜਿਹੜੀਆਂ ਮਿਲ ਜਾਂਦੀਆਂ।
ਆ ਸੁਖਬੀਰ ਕੋ ਹੈਗੀ ਆ।
ਉਹਦੇ ਤਾਜ਼ਾ ਪੀਂਦੇ ਆਪਣਾ,
ਹਾਂ
ਉਹਨਾਂ ਹੀ ਪੀਂਦੇ, ਉਹਨਾਂ ਹੀ ਖਾ ਆ ਦੋਵਾਂ ਚਵਾਂ
ਉਹਨਾਂ ਹੀ ਪੀ ਕੇ ਉਹਨਾਂ ਹੀ ਉਹਨਾਂ ਨੇ ਮੁੜ ਕੇ ਲੂੜੀ ਨਹੀਂ ਲੱਗਦੀ, ਉਹਨਾਂ ਹੀ ਉਹਨਾਂ ਨੇ ਪੀ ਲੈਣਾ
ਹਾਂ
ਨਹੀਂ ਭਾਜੀ, ਹੁਣ ਆਪਾਂ ਪੰਜਾਬੀ ਆ ਜਿਹੜੇ ਆ ਤੇ ਆਟਾ ਇਹਨਾਂ ਨਾਲ ਬੋਰੀਆਂ ਰਾਹੀਂ ਪਸਾ ਲੈਂਦੇ।
ਤੇ ਉਹਨਾਂ ਹੀ ਉਹਨਾਂ ਨੇ।
ਜਿਹੜਾ ਬੰਬੇ ਵੱਲ ਵਾ, ਦੂਜੀਆਂ ਜਾਤਾਂ ਵਾ ਨਾ, ਉਹ ਇੰਨਾ ਕੀ ਡੱਬਾ ਲੈਂਦੇ ਆ, ਪੰਜ ਦੋ ਦੋ ਕਿਲੋ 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 ਹੀ ਆਟਾ ਪਸਾ ਕੇ
ਹਾਂ,
ਹੈਲੋ,
ਲਿਆਉਂਦੇ ਥੋੜਾ ਥੋੜਾ ਹੀ।
ਹੂੰ।
ਉਹਨਾਂ ਨੂੰ ਥੋੜਾ
ਤੇ
ਮੈਂ ਕਿਹਾ ਬਾਰਿਸ਼
ਲੱਗਦਾ।
ਉਹ ਏਡਾ ਕਿ ਉਹ ਚੌਲ ਚੂਲ ਜ਼ਿਆਦੇ ਖਾਂਦੇ, ਮੱਛੀ
ਹਟ ਗਈ ਆ, ਆ ਜਾਈਏ ਹੁਣ।
ਭੂਆ, ਨਾਲੇ ਚੌਲ, ਨਾਲੇ ਬਾਜਰੇ ਦੀ
ਜ਼ਿਆਦੇ ਖਾਂਦੇ ਆ ਨਾ। ਹਾਂ,
ਅੱਛਾ ਅੱਛਾ,
ਰੋਟੀ, ਨਾਲੇ ਜਵਾਰ ਦੀ ਰੋਟੀ।
ਬਾਜਰੇ ਦੀ ਰੋਟੀ। ਤੇ ਉਹਨਾਂ ਨੇ ਕਣਕ ਦਾ ਆਟਾ ਤੇ ਘਰ ਬਹੁਤ ਘੱਟ ਵਰਨਾ ਵਾ, ਆਹ ਚੌਲ ਚੂਲ ਹੀ ਖਾਣੇ ਤੇ ਮੱਛੀ ਮੁੱਛੀ ਨਾਲ ਬਣਾ ਲੈਣੀ।
ਠੀਕ ਆ। ਇੱਥੇ ਬਾਰਿਸ਼ ਡਈ ਨਾ ਪੈਣ ਅੰਬਰ ਕਬੀਰ ਕੇ।
ਤੇ ਉਹ ਤੇ ਸਾਡੇ ਵਰਗੇ ਤੇ
ਹੂੰ
ਠੀਕ ਆ।
ਬੋਰੀਆਂ ਬੋਰੀਆਂ ਪਸਾ ਪਸਾ ਕੇ ਐਵੇਂ ਸੁੱਟੀ ਜਾਂਦੇ ਤੇ ਉਹ ਸੁੰਡੀਆਂ ਹੀ ਪੈਂਦੀਆਂ ਵਿੱਚ ਆਟੇ 'ਚ, ਹਨਾ।
ਨਹੀਂ ਤੇ ਮੈਂ ਉਹ ਚੱਲ ਵੇਖ ਲਓ ਫਿਰ, ਚੱਲ ਜੀਏ ਅਸੀਂ।
ਹੂੰ।
ਚਲੋ ਠੀਕ।
ਤੇ ਚੌਲਾਂ ਦੀਆਂ ਰੋਟੀਆਂ ਵੀ ਉੱਧਰ ਬਣਾਉਂਦੇ ਆ, ਫਿਰ ਬਾਜਰੇ ਦੀਆਂ ਬਣਾਉਂਦੇ ਆ, ਫਿਰ ਕਿੰਨਾ ਕੁ ਜਵਾਰ ਦੀਆਂ ਬਣਾਉਂਦੇ ਆ।
ਜਵਾਰ ਦੀਆਂ ਬਣਾਉਂਦੇ ਆਂਟੀ, ਉਹਨਾਂ ਨੂੰ ਆਟਾ ਘੱਟ ਲੱਗਦਾ ਵਾ।
ਕਿੰਨਾਂ ਨੂੰ?
ਜਿੱਦਾਂ ਮਰਾਠੀ ਲੋਕ ਆ ਨਾ, ਮਰਾਠੀ ਮਰਾਠੇ, ਮਰਾਠਿਆਂ ਦਾ ਪਤਾ ਹੀ ਹੋਣਾ ਤੁਹਾਨੂੰ, ਜਿਹੜੇ ਉੱਥੇ ਜ਼ਿਆਦਾ ਮਰਾਠੇ ਹੀ ਆ।
ਹੂੰ ਹੂੰ
ਮਰਹੱਟੇ।
ਮਰਹੱਟੇ, ਹਾਂ, ਉੱਥੇ ਜ਼ਿਆਦਾ ਉਹ ਹੀ ਆ, ਪਰ ਮਰਾਠੇ ਹੀ ਕਹਿੰਦੇ ਉਹਨਾਂ ਨੂੰ ਵੀ।
ਛੋਟੀਆਂ
ਹੂੰ।
ਚਲ ਜੋ ਵੀ ਆ।
ਰੋਟੀਆਂ ਵੀ ਉਹਨਾਂ ਦੀਆਂ ਲੜੀਆਂ ਹੁੰਦੀਆਂ, ਬਾਕੜੀਆਂ ਲੜੀਆਂ ਰੋਟੀਆਂ
ਉਹਨਾਂ ਦੀਆਂ ਏਡੀ ਏਡੀਆਂ ਰੋਟੀਆਂ ਉਹਨਾਂ ਨੇ ਪਕਾਉਣੀਆਂ, ਇੱਕ ਬਾਜਰੇ ਦੀ ਕਾਲੀ ਰੋਟੀ ਹੁੰਦੀ ਜਿਹੜੀ, ਤੇ ਖਾਣੀ ਉਹਨਾਂ ਨੇ ਇੱਕ ਇੱਕ ਨਹੀਂ ਆ, ਚੱਪਾ ਚੱਪਾ ਹੀ ਖਾਣੀ ਆ ਤੇ ਨਾਲ ਚੌਲ ਖਾਣੇ ਨਾਲ, ਚਲ ਮੱਛੀ ਮੁੱਛੀ ਅਗਲੇ ਖਾ ਲੈਂਦੇ।
ਤੇ ਲਾਉਣੀਆਂ ਨਾ ਚੁੱਲ੍ਹੇ ਤੇ, ਲੱਕੜੀਆਂ ਤੇ। ਉਹ ਜਿਹੜੀਆਂ
ਹੂੰ।
ਇੱਕ ਉਹਨਾਂ ਨੇ ਖਾਣੀ ਜਵਾਰ ਦੀ ਰੋਟੀ, ਇੱਕ ਉਹਨਾਂ ਨੇ ਖਾਣੀ ਚੌਲਾਂ ਦੀ ਰੋਟੀ।
ਚੀਜ਼ਾਂ ਖਾਂਦੇ,
ਇਹੋ ਜਿਹੇ ਤਿੰਨ ਚਾਰ ਰੋਟੀਆਂ ਬਣਾਉਂਦੇ ਆ, ਤਾਂ ਇਹ ਤੇ ਸ਼ੂਗਰ ਸ਼ਾਗਰ ਨਹੀਂ ਹੁੰਦੀ ਉਹਨਾਂ
ਚੌਲਾਂ ਦਾ ਪਤੀਲਾ ਨਾਲ ਏਡਾ ਬਣਾ ਲੈਣਾ, ਨਾਲ ਮੂੰਗੀ
ਉਹਨਾਂ ਨੂੰ ਤਾਂ ਹੀ ਨਹੀਂ ਹੁੰਦੀ
ਨੂੰ।
ਮਸਰੀ ਦਾਲ ਬਣਾ
ਨਾ ਫਿਰ।
ਹੂੰ।
ਲੈਣੀ, ਉਹ ਏਦਾਂ ਹੀ ਲੱਪਾਂ ਦੇ ਨਾਲ ਹੀ ਉਹ ਖਾਂਦੇ, ਉਹ ਸਗੋਂ ਚੰਗੇ ਬਾਬਾ।
ਚੰਗੇ ਆ।
ਬਿਮਾਰੀਆਂ ਤੋਂ ਰਹਿਤ ਵਾ ਕੇ ਫਿਰ।
ਹਾਂ,
ਉਹਨਾਂ ਨੇ ਇੱਕ ਤਰ੍ਹਾਂ ਦੀ ਕਣਕ ਦੀ ਰੋਟੀ ਬਹੁਤ ਘੱਟ ਖਾਂਦੇ।
ਬਹੁਤ ਘੱਟ ਖਾਣੇ।
ਆ ਤਾਂ ਅਸੀਂ ਕਣਕ ਜਵਾਰ ਦੀ ਖਾਂਦੇ ਆ ਬਸ।
ਅਸੀਂ ਜੋਰ ਹੀ ਕਣਕ ਦੀ।
ਆਪਾਂ ਖਾਂਦੇ ਕਣਕ ਦੀ, ਜਵਾਰ ਦੀ ਤੇ ਛੇ ਮਹੀਨੇ ਕਿਤੇ
ਤੇ ਜਿੰਨੀ ਅਲਰਜੀ ਆ ਨਾ ਅਲਰਜੀ,
ਹੂੰ।
ਖਾਈ।
ਜਿੰਨੀ ਵੀ ਅਲਰਜੀ ਆ ਕਣਕ ਦੀ, ਕਣਕ ਦੀ ਰੋਟੀ ਤੋਂ ਮਿਲਦੀ ਆ ਆਪਾਂ
ਹੂੰ।
ਕਣਕ ਦੀ ਜ਼ਿਆਦਾ ਸ਼ੂਗਰ ਵੀ
ਨੂੰ।
ਸ਼ੂਗਰ ਵੀ ਆ।
ਆ, ਕਣਕ ਦੇ ਵਿੱਚ ਸ਼ੂਗਰ ਵਾ।
ਸ਼ੂਗਰ ਬੜੀ ਆ ਕਣਕ ਦੇ ਵਿੱਚ। ਉਤਰਾ ਵੈਸੇ ਚਾਹੀਦੀ ਬਾਜਰੇ ਦੀ ਰੋਟੀ, ਮੱਕੀ ਦੀ ਰੋਟੀ
ਹੂੰ।
ਫਿਰ ਉਹਦੇ ਵਿੱਚ ਕਿੰਨਾ
ਤੇ ਚੌਲਾਂ ਦੀ ਰੋਟੀ। ਚੌਲਾਂ ਦਾ ਆਟਾ ਪਿਆ, ਚੌਲਾਂ ਦੀ ਰੋਟੀ ਪਕਾ ਲਓ।
ਹਾਂ, ਚੌਲਾਂ ਦੀ ਰੋਟੀ ਉਹ ਪਕਾਉਂਦੇ ਆ।
ਨਹੀਂ ਤਾਂ ਜਵਾਰ ਦਾ ਜਿਹੜਾ ਆਟਾ ਪਸਾਉਂਦੇ, ਉਹਦੇ ਵਿੱਚ ਕਿੰਨੀਆਂ ਚੀਜ਼ਾਂ ਪਾਉਂਦੇ, ਜੌਂ ਪਾਉਂਦੇ ਆ, ਫਿਰ ਨਾਚਨੀ ਪਾਉਂਦੇ ਆ, ਜਵਾਰੀ ਪਾਉਂਦੇ, ਕਿੰਨਾ ਹੀ ਕੁਛ ਪਾ ਕੇ।
ਜਿੱਦਾਂ ਹੁਣ ਜਿੰਨਾਂ ਨੂੰ ਹੁਣ ਜਿੱਦਾਂ ਸ਼ੂਗਰ ਸ਼ਾਗਰ ਵਾ ਨਾ,
ਹਾਂ, ਥੋੜਾ ਥੋੜਾ ਤੇ
ਹਾਂਜੀ।
ਤੇ ਜਿੰਨਾਂ ਨੂੰ ਡਾਕਟਰਾਂ ਨੇ ਦੱਸਿਆ ਵਾ, ਉਹ ਕਈ ਲੋਕੀ ਅਜੇ ਵੀ ਆਟਾ ਇੱਥੇ ਵੀ ਥੋੜਾ ਥੋੜਾ ਚੀਜ਼ਾਂ ਪਾ ਕੇ ਭਿਉਂਦੇ ਆਗੇ।
ਆਹੋ, ਆਪਾਂ ਆਪ ਉੱਥੇ ਇਹੋ ਹੀ ਪਸਾਉਂਦੇ ਹੁੰਦੇ ਆਗੇ,
ਹੂੰ।
ਹੂੰ
ਆ ਕੰਗਣੀ, ਕੰਗਣੀ ਪਾ ਲਈਦੀ ਆ,
ਏਦਾਂ ਪਸਾ ਲੈਣਾ ਪਾ। ਹਾਂ ਹਾਂ,
ਹੂੰ।
ਕੰਗਣੀ ਪਾ ਲੈ, ਜੌਂ ਪਾ ਲੈ, ਚਣੇ ਪਾ ਲੈ, ਜਵਾਰ ਪਾ ਲੋ, ਚੌਲ ਪਾ
ਜੌਂ ਪਾ ਲਏ, ਚਣੇ, ਹਾਂਜੀ, ਬੜਾ।
ਚਲੋ ਅਸੀਂ ਤੇ ਇੱਥੇ ਜਦੋਂ ਬਿਮਾਰੀ ਬਮੂਰੀ ਹੁੰਦੀ ਉਦੋਂ ਵੀ ਹੁੰਦੇ ਆ ਨਾ, ਉੱਥੇ
ਲੋ।
ਆਹੋ।
ਬੰਬੇ ਤੇ ਲਗਾਤਾਰ ਹੀ ਸਵੇਰੇ ਨਾਸ਼ਤਾ ਹੀ ਨਾ ਰੋਟੀ ਤੋਂ ਰੱਖ ਲਈਦਾ,
ਤੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਉਹ ਗਜਾ ਹੀ ਦਿੰਦੇ ਆ ਨਾ, ਆਪਣੇ ਬੱਚੇ ਨੂੰ ਗਜਾ ਹੀ ਦਿੰਦੇ ਵੀ ਇਸ ਤਰ੍ਹਾਂ ਰੋਟੀ ਉਹਨਾਂ
ਹੂੰ।
ਇਹੋ ਹੀ ਖਾਣੀ।
ਦੀ ਰੁਟੀਨ ਵਾ।
ਪ੍ਰੋਟੀਨ ਵਾ।
ਹਫ਼ਤੇ ਦੇ ਵਿੱਚ ਇੱਕ ਦਿਨ ਬਾਜਰਾ, ਇੱਕ ਦਿਨ ਜਵਾਰ, ਇੱਕ ਦਿਨ ਚੌਲਾਂ ਦੀ ਰੋਟੀ, ਇੱਕ ਦਿਨ ਕਣਕ ਦੀ ਰੋਟੀ, ਚੌਲ, ਹੋਰ ਵੀ ਬੜੀਆਂ ਚੀਜ਼ਾਂ ਮੋਟੀਆਂ ਮੋਟੀਆਂ ਬਣਾਉਂਦੇ, ਜਿੱਦਾਂ ਆਹ ਹੁੰਦੀਆਂ ਡੋਡੀਆਂ ਹੁੰਦੀਆਂ ਵਾ,
ਇੱਕ ਦਿਨ ਮੱਕੀ ਦੀ।
ਹਾਂ, ਮੂੰਗਫਲੀ।
ਹਾਂ, ਉਹ ਕੱਚੀ ਬੜੀ ਲੈਂਦੇ,
ਮੂੰਗਫਲੀ, ਮੂੰਗਫਲੀ ਦੇ ਉਹਨਾਂ ਨੂੰ ਤੜਕਾ ਲਾਉਣਾ ਨਾਰੀਅਲ ਦਾ ਤੇ ਮੂੰਗਫਲੀ ਮੂੰਗਫਲੀ ਦਾ।
ਨਾਰੀਅਲ, ਮੂੰਗਫਲੀ।
ਅੱਛਾ।
ਹਾਂ,
ਸਾਡੇ ਵਰਗੇ ਤੇ ਗੰਢਾ ਪਾ ਪਾ ਕੇ ਲਾਉਂਦੇ ਆ।
ਗੰਢਾ ਹੀ ਕਿ ਗੰਢਾ ਤੇ ਜਾਂ ਲਸਣ ਜਾਂ ਅਦਰਕ, ਤਿੰਨੇ ਚੀਜ਼ਾਂ।
ਹਾਂ, ਤੇ ਉਹਨਾਂ ਨੂੰ ਸ਼ੂਗਰ ਨਹੀਂ ਹੁੰਦੀ।
ਤੇ ਅੱਗ ਜਿਹੜੀਆਂ ਇੱਥੇ ਭੂਕਾਂ ਆਪਾਂ ਸੁੱਟ ਦਿੰਦੇ ਆ ਲਸਣ ਦੀਆਂ, ਉੱਥੇ ਭੂਕਾਂ ਚੇਚੀਆਂ ਲੈ ਕੇ ਆਉਣੀਆਂ, ਸੇਪੂ ਸੇਊ ਜਿਹਨੂੰ ਬੋਲਦੇ, ਕੀ ਬੋਲਦੇ ਇਹਨੂੰ?
ਸੋਏ।
ਸੋਏ, ਇੱਧਰ ਸੇਊ ਬੋ ਸੋਏ ਬੋਲਦੇ ਆ ਨਾ, ਉਧਰ ਸੇਪੂ ਬੋਲਦੇ ਆ।
ਉਹਦੀ ਉਹਦੀ ਸਬਜ਼ੀ ਬਣਾਉਂਦੇ। ਹੂੰ।
ਉਹਨਾਂ ਦੀ ਸਬਜ਼ੀ ਬਣਾਉਣੀ, ਧਨੀਆ ਜਿੱਦਾਂ ਆਪਾਂ ਸਪੈਸ਼ਲ ਧਨੀਆ ਨਹੀਂ ਬੋਲਦੇ, ਉਹਦਾ ਨਾ ਸੇਪੂ ਇੰਨਾ ਮੰਗ ਕੇ ਲੈਣਾ ਉਹਨਾਂ ਕੋਲੋਂ ਤੇ ਸਾਨੂੰ ਉਹਦਾ ਤੜਕਾ ਲਾਉਣਾ ਉਹਨਾਂ ਨੇ ਸੇਪੂ ਦਾ ਸਬਜ਼ੀ ਨੂੰ।
ਅੱਛਾ।
ਤੇ ਖਾਣੀ ਉਹਨਾਂ ਥੋੜੀ ਥੋੜੀ ਹੁੰਦੀ, ਇਹਨੇ ਨਹੀਂ ਇਹਨੇ ਨਹੀਂ ਲੈਣੀ ਆ।
ਠੀਕ ਹੈ।
ਤੇ ਮੇਥੀ ਬਣਾ ਲਾ ਕਿਤੇ, ਇਹੋ ਜਿਹੀਆਂ ਹਰੀਆਂ ਸਬਜ਼ੀਆਂ ਥੋੜੀਆਂ ਸਬਜ਼ੀਆਂ ਨਾ
ਮਤਲਬ ਇਹੋ ਚੀਜ਼ਾਂ ਖਾਣੀਆਂ।
ਹਾਂ।
ਦੋ ਤਿੰਨ ਬਣਾਉਣੀਆਂ ਹੀ ਬਣਾਉਣੀਆਂ ਹੁੰਦੀਆਂ।
ਹੂੰ
ਇੱਕ ਸਬਜ਼ੀ ਨਾਲ ਨਹੀਂ ਖਾਂਦੇ।
ਹੂੰ।
ਉਹ ਥੋੜੀ ਥੋੜੀ ਲੈਣੀ ਪਰ ਇਹਨਾਂ ਨਹੀਂ।
ਚਲੋ ਠੀਕ ਆ ਫਿਰ।
ਚਲੋ ਅੱਜ ਹੁਣ ਤੁਸੀਂ ਕੀ ਬਣਾਉਣਾ ਵਾ?
ਅੱਜ ਅਸੀਂ ਆਲੂ ਮਟਰ।
ਰਾਜਕੌਰ ਤੁਸੀਂ?
ਮੈਂ ਬਣਾਉਣ ਲੱਗੀ ਜੀ ਅੱਜ ਪਨੀਰ।
ਅੱਛਾ ਵਾਸ਼ੇ ਤੇ ਆਪਾਂ ਬਣਾਉਣ ਲੱਗੇ ਚਣਿਆਂ ਦੀ ਸਬਜ਼ੀ ਅੱਜ।
ਠੀਕ
ਪਨੀਰ ਦੀ ਭੁਰਜੀ ਮੈਂ ਦੁਪਹਿਰੇ ਬਣਾਈ ਸੀ, ਉਹ ਫਿਰ ਅੰਮ੍ਰਿਤ ਨੇ ਖਾਣੀ।
ਹੂੰ।
ਚਣਿਆਂ ਦੀ ਸਬਜ਼ੀ ਦੇ ਨਾਲ
ਅਸੀਂ ਭਿੰਡੀਆਂ ਦੀ ਸਬਜ਼ੀ ਸਾਡੇ ਤੇ ਨਾਲ ਹੁਣ ਚਣਿਆਂ ਦੀ ਸਬਜ਼ੀ ਬਣਾਉਣ ਲੱਗੇ।
ਗਿਆਰਾਂ ਇੱਕੀ ਦੇ ਚੌਲ।
ਅੱਛਾ।
ਠੀਕ, ਚੌਲ ਤੇ ਰਾਤੀ ਕੜੀ ਚੌਲ ਬਣਾਏ ਸੀ।
ਆਹੋ।
ਅੱਛਾ।
ਹੂੰ, ਬੜੇ ਸਵਾਦ ਬਣੇ ਤੇਰੇ।
ਮੈਂ ਵੀ ਖਾਧੇ। ਮੈਂ ਐ ਲੱਪਾ ਭਰ ਭਰ ਖਾਧੇ ਤੇ ਮੈਨੂੰ ਉੱਥੋਂ ਲੱਗ ਗਿਆ।
ਹੌਲੀ ਖਾ ਲੈਂਦੀ, ਤੇਰੇ ਕਿਹੜਾ ਮਗਰ ਪਿਆ ਹੀ ਕੋਈ।
ਨਹੀਂ ਖਾਦੇ, ਚਮਚੇ ਨਾਲ ਨਹੀਂ ਖਾਦੇ, ਹੱਥ ਨਾਲ ਖਾਦੇ?
ਏਦਾਂ ਨਹੀਂ,
ਹੱਥਾਂ ਵਾਲਾ ਹੀ, ਹੱਥਾਂ ਵਾਲਾ ਪਿੱਛੂ ਬਣਾ ਬਣਾ ਕੇ।
ਹੂੰ।
ਅਸੀਂ ਦੋਵੇਂ ਜਣੀਆਂ ਹੱਥਾਂ ਨਾਲ ਖਾਂਦੀਆਂ ਵਾਂ।
ਚੰਗਾ ਵਾ ਨਾ।
ਅੱਛਾ।
ਜਿੱਧਰ ਕੜੀ ਬਣਾਏ, ਰਾਜਮਾ ਬਣਾਈਏ, ਚੌਲ ਬਣਾਏ, ਉਧਰ ਫਿਰ ਥਾਣਾ ਹੀ ਕੰਮ ਚੱਲਦਾ ਹੁੰਦਾ।
ਤਾਈਓ ਆਖੀਦਾ ਨਾ ਵੀ ਮਾਲਕ ਨੇ ਹੱਥ ਦਿੱਤੇ, ਕਾਹਦੇ ਵਾਸਤੇ ਦਿੱਤੇ?
ਰੱਬ ਨੇ ਚੁੰਮਚਾ ਏਡਾ ਵਧੀਆ ਦਿੱਤਾ, ਏਡਾ ਵੱਡਾ ਨਾਲੇ ਤੇ ਐਵੇਂ।
ਉਹ ਕੋਈ
ਨਾਲੇ ਉਂਗਲਾਂ ਉਂਗਲਾਂ ਚੱਟੀਆਂ ਜਾਂਦੀਆਂ
ਨਹੀਂ,
ਪੰਜਾਂ ਉਂਗਲਾਂ ਦਾ।
ਚੰਗੀਆਂ।
ਚੁ ਚੁੰਮਚੇ ਨਾਲ ਢਿੱਡ ਛੇਤੀ ਢਿੱਡ ਭਰ ਜਾਂਦਾ, ਏਦਾਂ ਨਹੀਂ ਭਰਦਾ, ਏਦਾਂ ਮਜ਼ਾ ਬੜਾ ਹੁੰਦਾ।
ਹੂੰ। ਨਿੱਕੇ ਹੁੰਦਿਆਂ ਥਾਲੀਆਂ ਚੱਟਦੇ ਹੁੰਦੇ।
ਆਹੋ।
ਆਹੋ, ਮੈਂ ਹੁਣ ਵੀ ਚੱਟ ਲੈਨੀ ਜੋ।
ਮੈਂ ਹੁਣ
ਹਾਏ ਹਾਏ।
ਅਸੀਂ ਦੋਵੇਂ ਚੱਟਦੀਆਂ ਵਾ, ਜਦੋਂ ਥਾਲੀ ਚੱਟਣ ਦੀ ਵਾਰੀ ਆਉਂਦੀ ਆ ਨਾ,
ਮੈਂ ਹੁਣ ਵੀ ਚੱਟ ਲੈਨੀ ਜੋ।
ਹੂੰ
ਮੈਂ ਕਿਤੇ ਰਘਬੀਰ ਬਾਬਾ ਟੀਵੀ 'ਚ ਹੀ ਵੇਂਦੇ ਰਹਿਣ ਵੇਂਦੇ ਰਹਿਣ ਵੀ ਉਹਨਾਂ ਨੂੰ ਦਿਖਣ ਨਾ ਮੈਂ ਕੀ ਕਰਨੀ ਮੈਂ।
ਹੂੰ।
ਬਹੁਤ ਸਵਾਦ ਲੱਗਦਾ।
ਤੂੰ ਨੀ, ਮੈਂ ਤੇ ਸਿੱਧੀ ਜ਼ਬਾਨ ਹੀ ਲਾ ਲੈਂਦੀ।
ਉਹ ਮਤਲਬ ਨਿੱਕੇ ਹੁੰਦਿਆਂ ਦੀ ਆਦਤ ਜਿਹੜੀ ਅਜੇ ਤੱਕ ਉਹ ਪਈ ਆ ਕਿ ਨਿੱਕੇ ਹੁੰਦੇ।
ਹਾਂ,
ਗੱਲ ਸੁਣੋ, ਬਲਜੀਤ ਤੇ ਹੱਥਾਂ ਨਾਲ ਚੱਟਦੀ ਤੇ ਰਾਜ ਜ਼ਬਾਨ ਨਾਲ ਹੀ ਚੱਟਦੀ ਆ।
ਮੈਂ ਸਿੱਧਾ ਹੀ ਚੱਟ ਲੈਨੀ ਆ ਸੱਚੀ। ਮੈਂ ਅੱਜ ਸਵੇਰੇ ਪਲੇਟ ਕੜੀ ਵਾਲੇ।
ਰਘਬੀਰ ਕਰੂਗਾ ਮੇਰੇ ਲਾਗੋਂ ਚੱਲ ਜਾ, ਚੰਗੀ ਗੱਲ ਈ ਓ।
ਇਹਨਾਂ ਨੇ ਚਟਣੀ ਹੁੰਦੀ ਆ ਜਾਂ ਉਂਗਲਾਂ ਨਾ, ਤੇ ਮੈਂ ਤੇ ਫਿਰ ਸਿੱਧੀ ਆਇਆ।
ਚਲੋ ਠੀਕ ਆ।
ਚਲੋ ਠੀਕ ਆ ਗਏ, ਚਲੋ ਠੀਕ ਆ
ਠੀਕ ਆ ਜੀ, ਸਤਿ
ਠੀਕ ਆ, ਚਲੋ।
ਜੀ, ਸਾਰੇ ਪਿਆਰ ਭਰੀ ਸਤਿ ਸ੍ਰੀ ਅਕਾਲ।
ਸ਼੍ਰੀ ਅਕਾਲ ਜੀ।
ਰੌਣਕ ਮੇਲਾ ਗਿਆ ਹੋ
ਬੜੀਆਂ ਗੱਲਾਂ ਕਰ ਲਈਆਂ, ਹੁਣ ਪਸੰਦ ਆਉਣ ਕਿ
ਆਹੋ
ਤੇ ਨਾਲੇ ਹੱਸ ਖੇਡ ਲਿਆ ਘੜੀ।
ਨਾ ਆਉਣ ਇਹ ਨੀ ਪਤਾ।
ਆਹੋ, ਪਰ ਜਿਹੜੀ ਮੈਂ ਗੱਲ ਦੱਸ
ਹਾਂ, ਹੱਸਣਾ ਖੇਡਣਾ ਮਨ ਕਾ ਚਾਉ।
ਆਹੋ।
ਹੂੰ।
ਬਾਜੀ, ਜਿਹੜੀ ਮੈਂ ਗੱਲ ਦੱਸੀ, ਸਿੱਧਾ ਜ਼ਬਾਨ ਨਾਲ ਚੱਟਦੀ, ਪਰ ਲੋਕੀ ਗੁੱਸਾ ਹੀ ਕਰਨ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ, ਉਹ ਪਤਾ ਕੀ ਗੱਲ, ਨਿੱਕੇ ਹੁੰਦੇ ਬੱਚਿਆਂ ਨੂੰ ਆਦਤ ਪਈ ਹੁੰਦੀ ਆ, ਉਹ ਨਹੀਂ ਕੋਈ ਗੱਲ ਹੁੰਦੀ।
ਆਹੋ, ਬੜਾ ਚੱਟਦੇ ਹੁੰਦੇ ਆ ਕਿ
ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਵਲੋਗ ਦੇ ਨਾਲ।
ਠੀਕ ਹੈ।
ਲੋਕ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।